ਅੱਜ ਦਾ ਸਾਡਾ ਰੋਸ ਪ੍ਰਦਰਸ਼ਨ, ਜੋ ਸਰਕਾਰ ਸਾਡੇ ਨਾਲ ਲਗਾਤਾਰ ਲਾਰੇ ਤੇ ਲਾਰਾ ਲਾ ਰਹੀ ਹੈ, ਉਸ ਦੇ ਵਿਰੁੱਧ ਅੱਜ ਨੰਗਲ ਅਨੰਦਪੁਰ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ ਸੀ, ਜਿਸ ਨੂੰ ਤਕਰੀਬਨ ਡੇਢ ਤੋਂ ਦੋ ਘੰਟੇ ਜਾਮ ਰੱਖਣ ਤੋਂ ਬਾਅਦ ਸਰਕਾਰ ਕਿਤੇ ਹਰਕਤ ਦੇ ਵਿੱਚ ਆਈ ਹੈ। ਤੇ ਜੋ ਸਾਡੀ ਮੰਗ ਹੈ ਕਿ ਸਾਡੇ ਪੇਪਰ ਦੀ ਡੇਟ ਸੱਤ ਜੁਲਾਈ ਤੋਂ ਪਹਿਲਾਂ ਕੀਤੀ ਜਾਵੇ ਜਾਂ ਜੂਨ ਦੇ ਵਿੱਚ ਲਿਆ ਜਾਵੇ, ਤਾਂ ਜੋ ਸਾਡੀ ਭਰਤੀ ਜੁਲਾਈ ਦੇ ਵਿੱਚ ਕੰਪਲੀਟ ਹੋ ਕੇ ਅਸੀਂ ਸਕੂਲਾਂ ਦੇ ਵਿੱਚ ਜੁਆਇਨ ਕਰ ਸਕੀਏ। ਅੱਜ ਐਸਡੀਐਮ ਸਾਹਿਬ ਦੇ ਅਸ਼ਵਾਸਨ ਤੇ ਕੱਲ ਤਿੰਨ ਵਜੇ ਤੱਕ ਦਾ ਅਸੀਂ ਸਰਕਾਰ ਨੂੰ ਸਮਾਂ ਦਿੱਤਾ ਹੈ। ਜੇ ਕੱਲ ਤਿੰਨ ਵਜੇ ਤੱਕ ਸਰਕਾਰ ਸਾਡੀ ਡੇਟ ਪੋਰਟਲ ਤੇ ਚੇਂਜ ਨਹੀਂ ਕਰਦੀ, ਸੱਤ ਜੁਲਾਈ ਤੋਂ ਪਹਿਲਾਂ ਪੇਪਰ ਨਹੀਂ ਲਿਆ ਜਾਂਦਾ, ਤਾਂ ਅਸੀਂ ਨੰਗਲ ਨੈਸ਼ਨਲ ਹਾਈਵੇ ਅਣਮਿੱਥੇ ਸਮੇਂ ਲਈ ਬਲੋਕ ਕਰਾਂਗੇ। ਸੋ ਅਸੀਂ ਇਸ ਸਰਕਾਰ ਤੋਂ ਇਹ ਉਮੀਦ ਕਰਦੇ ਹਾਂ, ਉਹਨਾਂ ਵੱਲੋਂ ਜੋ ਭਰੋਸਾ ਦਿੱਤਾ ਗਿਆ ਉਸ ਤੇ ਖਰਾ ਉਤਰਨ, ਨਹੀਂ ਤਾਂ ਬੇਰੁਜ਼ਗਾਰ ਹਮੇਸ਼ਾ ਸੜਕਾਂ ਤੇ ਸੰਘਰਸ਼ ਦੇ ਰਾਹ ਤੇ ਤੁਰਦੇ ਰਹਿਣਗੇ। ਇਸ ਦੇ ਨਾਲ ਅਸੀਂ ਇਹ ਵੀ ਅਪੀਲ ਕਰਦੇ ਹਾਂ, ਸਰਕਾਰ ਵਾਰ-ਵਾਰ ਆਪਣੇ ਲਾਰੇ ਤੋਂ ਨਾ ਬਦਲੇ। ਜੇਕਰ ਹੁਣ ਸਰਕਾਰ ਨੇ ਕੱਲ ਵਾਲੀ ਮੀਟਿੰਗ ਤੇ ਸਾਡੇ ਨਾਲ ਲਾਰਾ ਜਾਂ ਵਾਅਦਾ ਖਿਲਾਫੀ ਕੀਤੀ, ਤਾਂ ਇਸ ਦਾ ਨਤੀਜਾ ਸਰਕਾਰ ਨੂੰ ਆਉਣ ਵਾਲੀਆਂ ਜਿਮਨੀ ਚੋਣਾਂ 'ਚ ਵੀ ਭੁਗਤਣਾ ਪਏਗਾ ਤੇ ਅੱਗੇ ਹੋਰ ਵੀ ਇਲੈਕਸ਼ਨ, ਨਗਰ ਨਿਗਮ ਦੇ ਇਲੈਕਸ਼ਨਾਂ ਵਿੱਚ ਵੀ ਭੁਗਤਣਾ ਪਵੇਗਾ। ਧੰਨਵਾਦ।